ਕਹਿੰਦੇ ਨੇ ਰੱਬ ਜਿਸ ਨੂੰ ਵੀ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਇਹ ਕਹਾਵਤ Hoshiarpur ਦੇ ਥਾਣਾ ਸਦਰ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰਦੇ Ashok Kumar ਤੇ ਬਿਲਕੁਲ ਠੀਕ ਢੁਕਦੀ ਹੈ। Ashok Kumar ਨੂੰ Lohri Bumper ਨੇ ਰਾਤੋਂ ਰਾਤ ਕਰੋੜਪਤੀ ਬਣਾ ਦਿੱਤਾ ਹੈ। Ashok Kumar ਦੀ 2 ਕਰੋੜ ਦੀ ਲਾਟਰੀ ਲੱਗੀ ਹੈ। ਹੁਣ ਕਰੋੜਪਤੀ ਬਣਨ ਤੋਂ ਬਾਅਦ ਜਿੱਥੇ Ashok Kumar ਨੂੰ ਵਧਾਈਆਂ ਦੇਣ ਵਾਲਿਆਂ ਦੀ ਲੰਬੀ ਲਾਈਨ ਲੱਗੀ ਹੈ, ਉੱਥੇ ਹੀ Ashok Kumar ਦੀ ਖੁਸ਼ੀ ਦਾ ਵੀ ਕੋਈ ਠਿਕਾਣਾ ਨਹੀਂ। Ashok Kumar ਦੇ ਮੁਤਾਬਕ ਉਸਨੇ 9 ਸਾਲ ਪਹਿਲਾਂ ਪੁਲਿਸ ਫੋਰਸ ਜੁਆਇਨ ਕੀਤੀ ਸੀ। ਕਸਬਾ ਮਹਿਲਪੁਰ ਦੇ ਪਿੰਡ ਮੋਤੀਆ ਦੇ ਰਹਿਣ ਵਾਲੇ Ashok Kumar ਦੇ ਦੋ ਛੋਟੇ ਬੱਚੇ ਨੇ ਅਤੇ ਇੱਕ ਭੈਣ ਹੈ। ਉਹ ਆਪਣੇ ਮਾਤਾ-ਪਿਤਾ ਅਤੇ ਦਾਦਾ-ਦਾਦੀ ਦੇ ਨਾਲ ਰਹਿ ਰਹੇ ਨੇ। Ashok Kumar ਦੇ ਮੁਤਾਬਕ ਉਹ ਥਾਣਾ ਸਦਰ ਵਿੱਚ ਡਿਊਟੀ ਤੇ ਸਨ ਤਾਂ ਅਚਾਨਕ ਲਾਟਰੀ ਵੇਚਣ ਵਾਲਾ ਆਇਆ ਅਤੇ ਉਸਨੇ ਉਹਨਾਂ ਨੂੰ ਲਾਟਰੀ ਖਰੀਦਣ ਦੇ ਲਈ ਪ੍ਰੇਰਿਤ ਕੀਤਾ ਅਤੇ ਕਿਹਾ ਕਿ ਉਹ ਦੋ ਸੀਰੀਜ਼ ਵਾਲੀ ਲਾਟਰੀ ਲੈ ਲਵੇ, ਪਰ ਉਹਨਾਂ ਨੇ ਸਿਰਫ ਇੱਕ ਲਾਟਰੀ ਇਹ ਸੋਚ ਕੇ ਲਈ ਕਿ ਜੇਕਰ ਨਿਕਲਣੀ ਹੋਵੇਗੀ ਤਾਂ ਨਿਕਲ ਜਾਵੇਗੀ।
ਰਾਬਤਾ ਵੈਸੇ ਜੀ, ਮੈਂ ਜਿੱਦਾਂ ਇੱਥੇ ਆਫਿਸ 'ਚ ਬੈਠਾ ਕੰਮ ਕਰ ਰਿਹਾ ਸੀਗਾ ਜੀ, ਅਤੇ ਉਹ ਲੋਟਰੀ ਵਾਲਾ ਆਇਆ ਤਾਂ ਪਿੱਛੇ ਦਫ਼ਤਰ ਦੇ ਵਿੱਚ ਬਾਕੀ ਮੁਲਾਜ਼ਮਾਂ ਨੂੰ ਕਹਿ ਰਿਹਾ ਸੀ ਕਿ ਲੋਟਰੀ ਲੈ ਲਓ। ਤਾਂ ਵੈਸੇ ਮੈਂ ਉਹਨੂੰ ਹਾਸੇ ਦੇ ਵਿੱਚ ਮਜ਼ਾਕ ਲਗਾਇਆ, ਮੈਂ ਕਿਹਾ ਇੱਦਾਂ ਕਰ ਇੱਕ ਮੈਨੂੰ ਵੀ ਦੇ ਦੇ, ਮੈਨੂੰ ਲੱਭ ਦੇ ਇਹਦੇ ਵਿੱਚ ਕਿਹੜੀ ਹੈ, 2 ਕਰੋੜ ਵਾਲੀ ਕਿਹੜੀ ਆ। ਤਾਂ ਕਹਿੰਦਾ ਭਾਅ ਜੀ ਚਲੋ ਦੇਖ ਲਓ, ਇਹਦੇ ਵਿੱਚ ਸਿਲੈਕਟ ਕਰ ਲਓ। ਅਤੇ ਉਹ ਜਦੋਂ ਟਿਕਟ ਲਈ ਤਾਂ ਕਹਿੰਦਾ ਭਾਅ ਜੀ ਤੁਸੀਂ ਏ ਅਤੇ ਬੀ ਦੋਨੇ ਅਲੱਗ ਅਲੱਗ ਸੀਰੀਜ਼ ਹੀ ਲਓ ਵੀ ਦੋਨਾਂ 'ਚੋਂ ਇੱਕ ਨਿਕਲਦੀ ਆ। ਅਤੇ ਮੈਂ ਕਿਹਾ ਵੀ ਤੂੰ ਨਹੀਂ, ਟਿਕਟ ਤਾਂ ਇੱਕੋ ਹੀ ਨਿਕਲਣੀ ਆ 2 ਕਰੋੜ ਵਾਲੀ, ਤੂੰ ਮੈਨੂੰ ਇੱਕੋ ਹੀ ਦੇ। ਤੂੰ ਇੱਕ ਲੈ ਲਈ। ਅਤੇ ਮੈਂ ਉਹਨੂੰ ਆਪਣਾ ਫੋਨ ਨੰਬਰ ਲਿਖਾਇਆ, ਆਪਣਾ ਨੰਬਰ ਬੋਲਿਆ ਅਤੇ ਕਹਿੰਦਾ ਭਾਅ ਜੀ ਨੰਬਰ ਤੁਹਾਡਾ ਲੱਕੀ ਆ ਕਾਫੀ, ਤੁਹਾਨੂੰ ਲੈਟਰੀ ਨਿਕਲ ਗਈ। ਪਰ ਮੈਨੂੰ ਪਤਾ ਨਹੀਂ ਸੀ ਵੀ ਮੇਰੀ ਨਿਕਲ ਸਕਦੀ ਹੈ ਲੋਟਰੀ ਜੀ। ਤੋ ਇੱਦਾਂ ਹੀ 16/1 ਜਿਸ ਦਿਨ ਡਰਾਅ ਨਿਕਲਣ ਵਾਲੀ ਸ਼ਾਮ 5:30 ਵਜੇ, ਕਰੀਬ 6 ਵਜੇ ਮੈਨੂੰ ਫੋਨ ਕੀਤਾ ਉਸ ਬੰਦੇ ਨੇ, ਕਹਿੰਦਾ ਕਿ ਭਾਅ ਜੀ ਤੁਹਾਡੀ ਲੋਟਰੀ ਨਿਕਲ ਗਈ ਆ। ਮੈਨੂੰ ਨਹੀਂ ਸੀ ਯਕੀਨ ਹੋ ਰਿਹਾ ਕਿ ਮੇਰੀ ਲੋਟਰੀ ਨਿਕਲੀ ਆ। ਅਤੇ ਕਹਿੰਦਾ ਭਾਅ ਜੀ ਹੁਣੇ ਟਿਕਟ ਚੈੱਕ ਕਰੋ। ਮੈਂ ਆਪਣੀ ਗੱਡੀ ਦੇ ਵਿੱਚ ਗਿਆ ਅਤੇ ਉੱਥੇ ਗੱਡੀ ਦੇ ਵਿੱਚ ਮੈਂ ਟਿਕਟ ਰੱਖੀ ਹੋਈ ਸੀ। ਜਦੋਂ ਮੈਂ ਟਿਕਟ ਕੱਢੀ ਤਾਂ ਮੈਂ ਸ਼ੌਕ ਜਿਹਾ ਹੋ ਗਿਆ, ਮੈਂ ਕਿਹਾ ਨਹੀਂ ਯਾਰ ਇਹ ਤਾਂ ਨੰਬਰ ਹੋਰ ਹੀ ਹੈ। ਅਤੇ ਮੇਰੇ ਫਰੈਂਡ ਨੇ ਕਿਹਾ ਨਹੀਂ ਯਾਰ ਤੂੰ ਉੱਪਰ ਦੇਖ, ਤੇਰੇ ਕੋਲ ਦੀਵਾਲੀ ਬੰਪਰ ਦੀ ਟਿਕਟ ਹੈ, ਇਹ ਤਾਂ ਲੋਹੜੀ ਵਾਲੀ ਹੈ ਹੀ ਨਹੀਂ ਗੀ। ਫਿਰ ਮੈਂ ਸੋਚਿਆ ਵੀ ਲੋਹੜੀ ਵਾਲੀ ਟਿਕਟ ਹੈ ਕਿੱਥੇ ਆ, ਮੈਨੂੰ ਨਹੀਂ ਯਾਦ ਆ ਰਿਹਾ ਸੀ। ਮੈਨੂੰ ਚੇਤਾ ਆਇਆ ਕਿ ਉਹ ਥਾਣੇ ਪਈ ਹੈ। ਫਿਰ ਮੈਂ ਥਾਣੇ ਆਇਆ ਰਾਤ ਨੂੰ ਸਪੈਸ਼ਲ ਇੱਥੋਂ, ਫਿਰ ਟਿਕਟ ਆ ਕੇ ਚੈੱਕ ਕੀਤੀ ਅਤੇ ਫਿਰ ਯਕੀਨ ਹੋਇਆ ਕਿ ਹੈ। ਪਰ ਉਸ ਵੀ ਮੈਨੂੰ ਕਨਫਰਮ ਨਹੀਂ ਸੀ ਕਿਉਂਕਿ ਉਹ ਕੋਈ ਪ੍ਰਾਈਵੇਟ ਕੰਪਨੀ ਦੀ, ਪ੍ਰਾਈਵੇਟ ਏਜੰਸੀ ਨੇ ਉਹਦੇ ਉੱਪਰ ਉਹ ਡਰਾਅ ਕੀਤਾ ਹੋਇਆ ਸੀ, ਪੋਸਟ ਕੀਤਾ ਹੋਇਆ ਸੀਗਾ। ਜਦ ਤੱਕ Punjab ਗਜਟ ਦੇ ਕਿਸੇ ਰਿਜ਼ਲਟ 'ਚ ਨਹੀਂ ਚੜ੍ਹਦਾ ਸੀ ਉਦੋਂ ਤੱਕ ਮੈਨੂੰ ਕੋਈ ਯਕੀਨ ਨਹੀਂ ਸੀਗਾ। ਫਿਰ ਸਵੇਰ ਨੂੰ Punjab ਗਜਟ ਦਾ ਰਿਜ਼ਲਟ ਆਇਆ ਸੀ ਤਾਂ ਉਸ ਵਿੱਚ ਚੈੱਕ ਕੀਤਾ।
Ashok Kumar ਦੇ ਨਾਲ-ਨਾਲ ਉਹਨਾਂ ਦੇ ਸਾਥੀਆਂ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ। ਉਹਨਾਂ ਨੂੰ ਵਧਾਈ ਦੇਣ ਵਾਲਿਆਂ ਦੀ ਲੰਬੀ ਲਾਈਨ ਲੱਗੀ ਹੋਈ ਹੈ। ਲਾਟਰੀ ਨਿਕਲਣ ਦੇ ਨਾਲ ਹੀ Ashok Kumar ਦੇ ਸਾਥੀਆਂ ਦਾ ਕਹਿਣਾ ਹੈ ਕਿ ਭਗਵਾਨ ਨੇ Ashok Kumar ਨੂੰ ਉਸ ਦੀ ਇਮਾਨਦਾਰੀ ਦਾ ਫਲ ਦਿੱਤਾ ਹੈ।
ਨੇਚਰ Ashok Kumar ਦੀ ਬਹੁਤ ਵਧੀਆ ਜੀ। ਰੱਬ ਨੂੰ ਮੰਨਣ ਵਾਲਾ ਅਤੇ ਦੀਨ ਦੁਖੀਆਂ ਦੀ ਸੇਵਾ ਕਰਨ ਵਾਲਾ ਮੁੰਡਾ ਹੈਗਾ ਜੀ ਇਹ। ਅਤੇ ਲੈਟਰੀ ਉਹਦੀ ਨਿਕਲੀ ਹੈਗੀ ਹੈ ਅਤੇ ਖੁਸ਼ੀ ਦਾ ਮਾਹੌਲ ਸਾਰੇ ਥਾਣੇ 'ਚ ਹੈਗਾ। ਸਾਨੂੰ ਇਹ ਲੱਗਦਾ ਲੈਟਰੀ ਸਾਡੀ ਸਾਰਿਆਂ ਦੀ ਨਿਕਲੀ ਹੈਗੀ ਹੈ ਅਤੇ ਵਧੀਆ ਸੋਚਦਾ ਹੈਗਾ। ਪਰਮਾਤਮਾ ਨੇ ਵੀ ਇਹਨੂੰ ਵਧੀਆ ਸੋਚ ਦਾ ਰਿਜ਼ਲਟ ਦਿੱਤਾ ਹੈਗਾ ਕਿ ਇਹ ਇਨਸਾਨ ਵਧੀਆ ਸੋਚਦਾ ਅਤੇ ਇਹਨੂੰ ਕੁਛ ਨਾ ਕੁਛ ਕੋਈ ਤੋਹਫਾ ਦੇਈਏ, ਦਿੱਤਾ ਹੈਗਾ। ਮੈਂ ਚਾਹੁੰਦਾ ਕਿ ਅਗਾਂਹ ਨੂੰ ਵੀ ਇਹ ਇੱਦਾਂ ਦਾ ਹੀ ਕਰੇ ਕਿ ਦੀਨ ਦੁਖੀਆਂ ਦੀ ਸੇਵਾ ਕਰੇ ਔਰ ਪਰਮਾਤਮਾ ਇਹਨੂੰ ਹੋਰ ਵੱਧ ਤੋਂ ਵੱਧ ਦੇਵੇ।
Ashok Kumar ਜਿੱਥੇ ਇਸ ਲਾਟਰੀ ਲਈ ਰੱਬ ਦਾ ਸ਼ੁਕਰੀਆ ਅਦਾ ਕਰਦੇ ਨਹੀਂ ਥੱਕ ਰਹੇ, ਉੱਥੇ ਹੀ ਉਹਨਾਂ ਦੇ ਸਾਥੀਆਂ ਦਾ ਮੰਨਣਾ ਹੈ ਕਿ Ashok Kumar ਸਭ ਦੀ ਮਦਦ ਕਰਨ ਵਾਲਾ ਇਨਸਾਨ ਹੈ ਅਤੇ ਉਸ ਦੀ ਇਹ ਇਮਾਨਦਾਰੀ ਦਾ ਫਲ ਰੱਬ ਵੱਲੋਂ ਉਸ ਨੂੰ ਦਿੱਤਾ ਗਿਆ ਹੈ। Hoshiarpur ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।